Audio Jungle. Audio Jungle.
Manjeet Singh ji.
ਕੀ ਘਟਨਾ ਹੋਈ ਸਾਰੀ ਇਹ ਸਾਰੇ ਕੁਝ?
ਸਰ ਜੀ, ਇਹਦਾ ਤਿੰਨ ਦਿਨ ਦਾ ਆਪਾਂ ਹੋ ਗਏ ਆ ਜੀ, ਰਪਟ ਲਿਖਾਈ ਆ ਥਾਣੇ ਰਮਦਾਸ ਤੇ ਸਾਡਾ ਬੰਦਾ ਨਹੀਂ ਜੋ ਲੱਭਣ ਦਿਆ।
ਅੱਛਾ ਜੀ।
ਹਾਂਜੀ, ਤੇ ਹਾਂਜੀ,
ਕੀ ਲੱਗ ਕੀ ਲੱਗਦਾ ਤੁਹਾਨੂੰ, ਕੀ ਹੋਇਆ ਹੈ?
ਸਾਨੂੰ ਤਾਂ ਇਹ ਲੱਗਦਾ ਭਾਜੀ ਵੀ ਇਹ ਨਸ਼ਾ ਕਰਕੇ ਹੀ ਮਰਿਆ। ਹਾਂਜੀ, ਟੀਕੇ ਲਾ ਕੇ ਮਰਿਆ ਵਾ, ਕਿਉਂਕਿ ਇਹ ਇਹ ਬੰਦੇ ਨੂੰ ਆਪਾਂ ਤਿੰਨ ਦਿਨ ਹੋ ਗਏ ਆ ਲੱਭਦੇ ਨੂੰ, ਲਾਗੇ ਚਾਗੇ ਪਹਿਲੋਂ ਲੱਭਦੇ ਰਹੇ, ਨਹੀਂ ਲੱਭਾ। ਅੱਜ ਅਸੀਂ ਉਹ ਜਗ੍ਹਾ ਫੋਲਣ ਦੇ ਜਿੱਥੇ ਇਹ ਕੰਮ ਚੱਲਦਾ, ਟੀਕਿਆਂ ਟਾਕਿਆਂ ਦਾ ਚੱਲਦਾ ਸੀ। ਉਹ ਨਸ਼ਿਆਂ ਨੂੰ ਆਪਾਂ ਵੇਖਣ ਦੇ ਕਿੱਥੇ ਕਿੱਥੇ ਜਗ੍ਹਾ 'ਤੇ ਚੱਲਦਾ ਸੀ। ਉਹ ਜਗ੍ਹਾ ਤੋਂ ਵੇਖ ਕੇ ਅਸੀਂ ਦੂਜੀ ਥਾਂ 'ਤੇ ਆਏ ਹਾਂ ਅਤੇ ਉੱਥੇ ਸਾਨੂੰ ਇਹਦੀ ਡੈੱਡ ਬੋਡੀ ਮਿਲੀ। ਹਾਂਜੀ।
ਪਹਿਲਾਂ ਵੀ ਨਸ਼ੇ ਕਰਦਾ ਸੀ?
ਹਾਂਜੀ, ਦੋ ਸਾਲ ਹੋ ਗਏ ਕਰਦਾ ਜੀ, ਗੋਲੀਆਂ ਗਾਲੀਆਂ ਇੱਦਾਂ ਖਾਈ ਜਾਂਦਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ, ਸਰਕਾਰ ਦੀ ਨਾਕਾਮੀ ਕੀ ਚੀਜ਼ ਹੈ?
ਸਰਕਾਰ ਅੱਗੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਅਗਾਂਹ ਨਸ਼ਿਆਂ ਨੂੰ ਠੱਲ੍ਹ ਪਾਈ ਜਾਏ ਅਤੇ ਇੱਦਾਂ ਦੇ ਜਵਾਨ ਪੁੱਤ ਨਾ ਮਰਨ। ਛੋਟਾ ਇੱਕ ਇਹਦਾ ਬੱਚਾ ਹੋਣ ਵਾਲਾ, ਮਹੀਨੇ ਕੁ ਤੱਕ ਬੱਚਾ ਵੀ ਹੋਣ ਵਾਲਾ ਹੈ, ਵਿਆਹ ਵਰਿਆ ਬੰਦਾ ਸੀ ਅਤੇ ਨਸ਼ੇ ਕਾਰਨ ਹੀ ਇਹ ਕੰਮ ਹੋਇਆ ਜੀ। ਹਾਂਜੀ।
ਸਾਨੂੰ ਹੁਣੇ ਹੀ ਅਜੇ ਇਤਲਾਹ ਮਿਲੀ ਸੀਗੀ ਕਿ ਇੱਕ ਡੈੱਡ ਬੋਡੀ ਪਈ ਇੱਥੇ, ਜਿਹੜਾ ਐਨ ਐਚ ਏ ਦੀ ਸੜਕ ਬਣ ਰਹੀ, ਉਹਦਾ ਇੱਕ ਐਲੀਵੇਟਡ ਰੋਡ ਬਣ ਰਿਹਾ ਵਾ ਉਹਦੇ ਉੱਪਰ, ਤੇ ਉਹ ਅਸੀਂ ਆਏ ਇੱਥੇ, ਉਹਦੇ ਵਾਰਸ ਵੀ ਇੱਥੇ ਆ। ਪਿਛਲੇ ਤਿੰਨ ਦਿਨ ਤੋਂ ਇਹ ਥਾਣੇ ਰਮਦਾਸ ਦਾ ਰਹਿਣ ਵਾਲਾ ਵਾ, ਰਮਦਾਸ ਸ਼ਹਿਰ ਦਾ। ਉੱਥੋਂ ਇਹ ਮਿਸ ਸੀਗਾ, ਉੱਥੇ ਇਹਨਾਂ ਨੇ ਇਹਦੀ ਰਿਪੋਰਟ ਦਰਜ ਕਰਾਈ ਹੋਈ ਆ ਤੇ ਹੁਣ ਇਹਦੀ ਡੈੱਡ ਬੋਡੀ ਮਿਲੀ ਆ ਤੇ ਸਪਸ਼ਟ ਰੂਪ ਦੇ ਵਿੱਚ ਨਜ਼ਰ ਆ ਰਿਹਾ ਇਹਨੂੰ ਛਾਲੇ ਪਏ ਆ ਡੈੱਡ ਬੋਡੀ ਦੇ ਉੱਤੇ, ਨੀਲੀ ਹੋਈ ਹੈ ਡੈੱਡ ਬੋਡੀ। ਕੋਈ ਜ਼ਹਿਰੀਲੀ ਚੀਜ਼, ਸੱਪ ਵਗੈਰਾ ਇਹਨੂੰ ਆ ਬਰਸਾਤਾਂ ਦੇ ਮੌਸਮ ਕਰਕੇ ਲੜ ਗਿਆ ਵਾ, ਅ, ਸਪਸ਼ਟ ਰੂਪ 'ਚ ਨਜ਼ਰ ਆ ਰਿਹਾ ਵਾ। ਤੇ ਫਿਰ ਵੀ ਚਲੋ ਜਿਹੜਾ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਕੀ ਹੁੰਦਾ ਵਾ। ਤੇ ਅ, ਥਾਣੇ ਰਮਦਾਸ ਇਹਨਾਂ ਨੇ ਇਤਲਾਹ ਦਿੱਤੀ ਆਲਰੇਡੀ, ਉਹ ਉੱਥੋਂ ਮੁਲਾਜ਼ਮ ਆ ਰਹੇ ਆ ਤੇ ਇਹਨੂੰ ਇਹਦੀ ਜਿਹੜੀ ਆ ਉਹ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ।